AAPKI AWAJ, समाचार आप तक।
ਵਾਹਿਗੁਰੂ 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 ਵਾਹਿਗੁਰੂ।
ਭਾਈ, ਮਾਈਕ ਕਿੱਧਰ ਲਾਇਆ ਜੀ?
ਆਉਂਦੇ
ਇੱਧਰ ਆ, ਇੱਧਰ ਆ ਸ਼ੁਭ, ਇੱਧਰ ਪਾਸੇ ਆ ਜਾ।
ਹਾਂਜੀ ਸਰ, ਸਰ ਅੱਜ ਨਵੇਂ ਸਾਲ ਤੇ ਮਹਾਰਾਜ ਦਾ ਤੁਸੀਂ
ਅਹ
ਜੀ ਵਾਹਿਗੁਰੂ ਜੀ।
ਹਾਂ, ਨਵੇਂ ਸਾਲ ਦੀ ਦੋ ਹਜ਼ਾਰ ਚੌਵੀ ਦੀ ਮੈਂ ਸਾਰੇ ਖਾਲਸਾ ਪੰਥ ਨੂੰ, ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਦਰਬਾਰ ਸਾਹਿਬ ਆਏ ਹਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਕਿ ਆਹ ਜਿਹੜਾ ਨਵਾਂ ਸਾਲ ਹੈ, ਸਾਰਿਆਂ ਵਾਸਤੇ ਖੁਸ਼ੀਆਂ ਦਾ ਸਾਲ ਹੋਏ, ਪੰਜਾਬ ਤਰੱਕੀ ਕਰੇ, ਖਾਲਸਾ ਪੰਥ ਦੀਆਂ ਜਿੰਨੀਆਂ ਕੋਈ ਸਮੱਸਿਆ ਸਾਰੀਆਂ ਹੱਲ ਹੋਣ, ਪੰਜਾਬ ਤੇ ਦੇਸ਼ ਤਰੱਕੀ ਕਰੇ। ਇੰਨਾ ਹੀ ਅੱਜ ਅਰਦਾਸ ਬੇਨਤੀ ਕਰਨ ਵਾਸਤੇ ਆਏ। ਵਾਹਿਗੁਰੂ ਜੀ ਕਾ
ਹਾਂਜੀ।
ਸਰ, ਨਵਾਂ ਸਾਲ ਤੇ ਮਹਾਰਾਜ ਦੇ ਘਰ ਕੀ ਅਰਦਾਸ ਹੈ?
ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਹਰ ਸਾਲ ਵਾਂਗੂ ਨਤਮਸਤਕ ਹੋ ਕੇ ਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਆਪਣੇ ਚਰਨਾਂ ਕਮਲਾਂ 'ਚ ਜੋੜ ਕੇ ਰੱਖਣ, ਸਮੱਤ ਬਖਸ਼ਿਸ਼ ਕਰਨ, ਖੁਸ਼ੀਆਂ ਬਖਸ਼ਿਸ਼ ਕਰਨ, ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਦੀ ਸਮੱਤ ਤੇ ਸਮਰੱਥਾ ਬਖਸ਼ਿਸ਼ ਕਰਨ। ਅਸੀਂ ਖਿਨ ਖਿਨ ਭੁੱਲਣਹਾਰ ਹਾਂ, ਇਸ ਗੁਰੂ ਘਰ ਦੇ ਕੂਕਰ ਹਾਂ, ਝਾੜੂ ਬਰਦਾਰ ਹਾਂ ਔਰ ਜੀਵਨ 'ਚ ਸੰਸਾਰ 'ਚ ਵਿਚਰਦਿਆਂ ਕਲਯੁਗੀ ਜੀਵ ਹਾਂ, ਅਨੇਕਾਂ ਭੁੱਲਾਂ ਹੋ ਜਾਂਦੀਆਂ। ਇਸ ਲਈ ਗੁਰੂ ਸਾਹਿਬ ਕਿਰਪਾ ਕਰਨ, ਨਾਮ ਦੀ ਦਾਤ ਬਖਸ਼ਿਸ਼ ਕਰਨ, ਆਪਣੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖਣ, ਸਮੱਤ ਬਖਸ਼ਿਸ਼ ਕਰਨ, ਪਰਿਵਾਰ 'ਚ, ਪੰਜਾਬ 'ਚ, ਦੇਸ਼ 'ਚ ਪਿਆਰ, ਇਤਫਾਕ, ਚੜ੍ਹਦੀ ਕਲਾ 'ਚ ਸਾਰਿਆਂ ਨੂੰ ਰੱਖਣ, ਖੁਸ਼ੀਆਂ ਬਖਸ਼ਿਸ਼ ਕਰਨ, ਮਨ ਦੀਆਂ ਮੁਰਾਦਾਂ ਪੂਰੀਆਂ ਕਰਨ। ਇਹੀ ਹਰ ਸਾਲ ਦੀ, ਪਿਛਲਾ ਸਾਲ ਲੰਘਿਆ, ਨਵਾਂ ਸਾਲ ਚੜ੍ਹਿਆ, ਗੁਰੂ ਸਾਹਿਬ ਹਮੇਸ਼ਾ ਹੀ ਆਪ ਦਾ ਮਿਹਰ ਭਰਿਆ ਹੱਥ ਸਾਡੇ ਸਾਰਿਆਂ ਤੇ ਰੱਖਣ ਔਰ ਸਾਡੀਆਂ ਭੁੱਲਾਂ ਗਲਤੀਆਂ ਬਖਸ਼ ਲੈਣ, ਆਪਣਾ ਬਣਾ ਲੈਣ। ਬਹੁਤ ਬਹੁਤ ਤੁਹਾਨੂੰ ਸਭ ਨੂੰ ਦੋ ਹਜ਼ਾਰ ਚੌਵੀ ਦੀ ਵਧਾਈ ਹੋਵੇ। ਗੁਰੂ ਸਾਹਿਬ ਅੰਗ ਸੰਗ ਸਹਾਈ ਰਹਿਣ। Thank you. Waheguru ji ਕੀ ਖਾਲਸਾ।